ਸਾਡੇ ਪਾਰਟੀ ਦੇ ਵਿੱਚ ਇੰਟਰਨਲ ਡੈਮੋਕ੍ਰੇਸੀ ਹੈ ਔਰ ਹਰ 3 ਸਾਲ ਦੇ ਬਾਅਦ ਮੈਂਬਰਸ਼ਿਪ ਹੁੰਦੀ ਹੈ, ਦੁਬਾਰਾ ਐਕਟਿਵ ਮੈਂਬਰ ਬਣਾਏ ਜਾਂਦੇ ਆ ਔਰ ਉਹਦੇ ਬਾਅਦ ਬੂਥ ਕਮੇਟੀਆਂ ਤੋਂ ਲੈ ਕੇ ਆਲ ਇੰਡੀਆ ਪ੍ਰੈਜ਼ੀਡੈਂਟ ਤੱਕ ਦੇ ਚੁਣਾਵ ਹੁੰਦੇ ਆ। ਸ਼ਾਇਦ ਹੀ ਇੱਦਾਂ ਦੀ ਡੈਮੋਕ੍ਰੇਸੀ ਹੋਰ ਕਿਸੇ ਪਾਰਟੀ 'ਚ ਹੋਵੇ ਜਿਹੜੇ ਰੈਗੂਲਰ ਆਪਣੇ ਫੀਚਰ ਜਿਹੜੇ ਉਹਨਾਂ ਦੇ ਮੁਤਾਬਕ ਚੱਲਦੀ ਹੈ। ਸੋ ਮੈਨੂੰ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਦਾ ਇੰਚਾਰਜ ਲਾਇਆ ਗਿਆ ਸੀ। ਪਿੱਛੇ ਮੈਂਬਰਸ਼ਿਪ ਸਾਰੀ ਜਿਹੜੀ ਵੀ ਕੈਂਪੇਨ ਚੱਲੀ, ਉਹਦੀ ਦੇਖ ਰੇਖ ਕੀਤੀ ਹੈ। ਬਹੁਤ ਵਧੀਆ ਇੱਥੇ ਮੈਂਬਰਸ਼ਿਪ ਹੋਈ ਆ, ਬਾਕੀ ਜ਼ਿਲ੍ਹਿਆਂ ਦੇ ਮੁਕਾਬਲੇ 'ਚ ਵੀ ਐਕਟਿਵ ਮੈਂਬਰਸ਼ਿਪ ਵੀ ਬਹੁਤ ਅੱਛੀ ਹੋਈ ਹੈ। ਉਹਦੇ ਬਾਅਦ ਚੁਣਾਵ ਪਰਵ ਬੂਥ ਕਮੇਟੀਆਂ ਤੋਂ ਲੈ ਕੇ ਅਸੀਂ ਸ਼ੁਰੂ ਕੀਤਾ ਸੀ ਅਤੇ ਸਾਡੇ 50% ਬੂਥ ਜਿਹੜੇ ਇੱਕ ਮੰਡਲ 'ਚ ਹੋ ਜਾਣ ਤਾਂ ਉਹ ਮੰਡਲ ਕੁਆਲੀਫਾਈ ਹੋ ਜਾਂਦਾ ਮੰਡਲ ਪ੍ਰਧਾਨ ਬਣਾਉਣ ਲਈ। ਸੋ 13 ਮੰਡਲ ਹੈ ਤਿੰਨ ਹਲਕਿਆਂ ਦੇ ਵਿੱਚ। 13 ਮੰਡਲਾਂ ਦੇ ਵਿੱਚੋਂ 9 ਮੰਡਲ ਸਾਡੇ ਕੁਆਲੀਫਾਈ ਹੋਏ ਸੀ, ਜਿਨ੍ਹਾਂ ਦੀਆਂ 50% ਤੋਂ ਜ਼ਿਆਦਾ ਬੂਥ ਕਮੇਟੀਆਂ ਬਣ ਗਈਆਂ ਸੀ। 9 ਮੰਡਲਾਂ ਦੇ ਅਸੀਂ ਸਰਬਸੰਮਤੀ ਦੇ ਨਾਲ ਮੰਡਲ ਪ੍ਰਧਾਨ ਚੁਣੇ ਔਰ ਬਹੁਤ ਅੱਛੇ ਮਾਹੌਲ 'ਚ ਸਾਰਾ ਚੁਣਾਵ ਹੋਇਆ। ਅਤੇ ਹੁਣ ਜ਼ਿਲ੍ਹੇ ਲੈਵਲ 'ਤੇ ਅਖੀਰੀ ਪੜਾਅ ਜਿਹੜਾ ਉਹ ਜ਼ਿਲ੍ਹਾ ਪ੍ਰਧਾਨ ਦੀ ਚੋਣ ਦਾ ਸੀ। ਜ਼ਿਲ੍ਹਾ ਪ੍ਰਧਾਨ ਦੀ ਚੋਣ ਵਾਸਤੇ ਮੇਰੇ ਨਾਲ ਅਬਜ਼ਰਵਰ ਜਿਹੜੇ ਲੱਗੇ ਆ, ਭੈਣ ਜੀ ਅਮਰਜੋਤ ਰਾਮੂਵਾਲੀਆ ਜੀ, ਸਾਡੇ ਪਾਰਟੀ ਜਨਤਾ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਆ, ਕੋਰ ਗਰੁੱਪ ਦੇ ਮੈਂਬਰ ਆ, ਅਤੇ ਇਹਨਾਂ ਦੇ ਹਾਜ਼ਰੀ ਦੇ ਵਿੱਚ ਇਹ ਸਾਰੀ ਜ਼ਿਲ੍ਹਾ ਕਮੇਟੀ ਦੀ ਜਿਹੜੀ ਚੋਣ ਆ, ਉਹਦੀ ਪ੍ਰਕਿਰਿਆ ਚੱਲੀ ਆ। ਅਸੀਂ ਜਿਸ ਤਰ੍ਹਾਂ ਪਾਰਟੀ ਦੀਆਂ ਹਦਾਇਤਾਂ ਆ, ਸਾਰੇ ਜਿਹੜੇ ਵੀ ਮੈਟਰ ਕਰਦੇ ਲੋਕ, ਮੰਡਲ ਪ੍ਰਧਾਨ ਆ, ਜ਼ਿਲ੍ਹਾ ਕਮੇਟੀ ਦੇ ਮੈਂਬਰ ਆ ਪੁਰਾਣੀ ਦੇ, ਜਾਂ ਜਿਹੜੇ ਇਲੈਕਸ਼ਨ ਲੜੇ ਆ, ਉਹਨਾਂ ਨੂੰ ਸਾਰਿਆਂ ਨੂੰ ਕਾਲ ਕੀਤਾ, ਉਹਨਾਂ ਦੀ ਰਾਏ ਲਈ ਤੇ ਪ੍ਰਧਾਨ ਕਿਹੜਾ ਬਣਨਾ ਚਾਹੀਦਾ। ਸੋ ਇਸ ਤਰੀਕੇ ਦੇ ਨਾਲ ਕੋਈ 15 ਕੁ ਨਾਮ ਆਏ, ਕਿਸੇ ਨੂੰ ਦੋ ਬੰਦਿਆਂ ਨੇ ਕਿਹਾ ਸਮਰਥਨ ਦਿੱਤਾ, ਕਿਸੇ ਨੂੰ ਇੱਕ ਨੇ ਕੀਤਾ, ਕਿਸੇ ਨੂੰ, ਔਰ ਸਾਰਾ ਮਾਮਲਾ ਸਟੇਟ ਲੈਵਲ 'ਤੇ ਵੀ ਡਿਸਕਸ ਹੋਇਆ। ਔਰ ਬੜੀ ਖੁਸ਼ੀ ਦੀ ਗੱਲ ਆ ਭਈ ਕੱਲ੍ਹ ਨੋਮੀਨੇਸ਼ਨ ਭਰਨੇ ਦਾ ਦਿਨ ਸੀਗਾ ਅਤੇ ਜਿੰਨੇ ਵੀ ਪ੍ਰਪੋਜ਼ਡ ਕੈਂਡੀਡੇਟ ਸੀ, ਲੋਕਾਂ ਵੱਲੋਂ ਪ੍ਰਪੋਜ਼ ਸੀ, ਅਸੀਂ ਕੋਈ ਐਪਲੀਕੇਸ਼ਨਾਂ ਨਹੀਂ ਲਈਆਂ, ਕਿਸੇ ਨੇ ਆਪਣੀ ਇੱਛਾ ਨਹੀਂ ਜ਼ਾਹਰ ਕੀਤੀ, ਪ੍ਰਪੋਜ਼ਡ ਕੈਂਡੀਡੇਟਸ ਸਾਰਿਆਂ ਨੇ ਇਕੱਠੇ ਹੋ ਕੇ ਸਰਦਾਰ ਦੀਦਾਰ ਸਿੰਘ ਭੱਟੀ ਜੀ, ਸਾਬਕਾ MLA ਔਰ ਸਾਬਕਾ ਪ੍ਰਧਾਨ ਵੀ ਜਿਹੜੇ ਇਸ ਵੇਲੇ ਮੌਜੂਦਾ ਚੱਲ ਰਹੇ ਆ, ਇਹਨਾਂ ਦੇ ਨਾਮ 'ਤੇ ਮੋਹਰ ਲਾਈ ਪਈ ਇਹਨਾਂ ਨੂੰ ਹੀ ਦੂਜੀ ਟਰਮ ਇੱਕ ਹੋਰ ਦਿੱਤੀ ਜਾਵੇ। ਹੋਰ ਕੋਈ ਨੋਮੀਨੇਸ਼ਨ ਨਹੀਂ ਆਇਆ, ਇੱਕੋ ਨੋਮੀਨੇਸ਼ਨ ਆ, ਇਸ ਕਰਕੇ ਚੁਣਾਵ ਕਰਾਉਣ ਦੀ ਕੋਈ ਲੋੜ ਨਹੀਂ ਹੈਗੀ ਜਿਹੜਾ ਅੱਜ ਚੁਣਾਵ ਕਰਨਾ ਸੀ, ਕਿਉਂਕਿ ਚੁਣਾਵ ਦੀ ਤਰੀਕ ਅੱਜ ਦੀ ਸੀ, ਨੋਮੀਨੇਸ਼ਨ ਦੀ ਕੱਲ੍ਹ ਬੀਤੇ ਕੱਲ੍ਹ ਦੀ ਸੀ।
ਤੇ ਇਸ ਕਰਕੇ ਅਸੀਂ ਦੋਨਾਂ ਨੇ ਸਟੇਟ ਨੂੰ ਵੀ ਦੱਸ ਦਿੱਤਾ, ਉਹਨਾਂ ਦੀ ਮਨਜ਼ੂਰੀ ਵੀ ਲੈ ਲਈ ਹੈ। ਇਹਨਾਂ ਨੂੰ ਅੱਜ ਅਸੀਂ ਜ਼ਿਲ੍ਹਾ ਪ੍ਰਧਾਨ ਅੱਜ ਅਨਾਉਂਸ ਕਰਦੇ ਹਾਂ ਇੱਥੇ ਬੈਠ ਕੇ।
ਅਸੀਂ ਅੱਜ ਇੱਥੇ ਸਰਦਾਰ ਭੱਟੀ ਸਾਹਿਬ ਨੂੰ ਜ਼ਿਲ੍ਹਾ ਪ੍ਰਧਾਨ ਥਾਪਣ ਆਏ ਹਾਂ। ਇਹ ਇੱਥੋਂ ਦੇ ਜ਼ਿਲ੍ਹੇ ਦੇ ਲੋਕਾਂ ਦਾ ਹੀ VOTING ਕਰਕੇ ਉਹਨਾਂ ਤੋਂ ਪ੍ਰੋਪਰ ਇਹ ਉਹਨਾਂ ਦੀ ਇੱਛਾ ਸੀਗੀ। ਸਰਦਾਰ ਭੱਟੀ ਸਾਹਿਬ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਔਰ ਪੂਰੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ, ਜਿਵੇਂ ਸੂਦ ਸਾਹਿਬ ਨੇ ਦੱਸਿਆ, ਉਹ ਹੋਇਆ। ਔਰ ਸਾਡੇ ਉੱਪਰ ਜਿਹੜੀ ਸਾਡੇ ਪ੍ਰਧਾਨ ਜੀ ਆ, ਉਹਨਾਂ ਤੇ ਸਾਰੀ ਕਮੇਟੀ ਨੇ ਇਹਨਾਂ ਦੇ ਲਈ ਉਹਨਾਂ ਦਾ ਨਾਮ ਲਿਖ ਕੇ ਭੇਜਿਆ। ਸੋ ਇਸ ਤਰ੍ਹਾਂ ਅਸੀਂ ਅੱਜ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਥਾਪ ਰਹੇ ਹਾਂ।
ਦੇਖੋ, ਸਭ ਤੋਂ ਵੱਡੀ ਗੱਲ ਤਾਂ ਆ ਕਿ ਭਾਰਤੀ ਜਨਤਾ ਪਾਰਟੀ ਇੱਕ ਡੈਮੋਕ੍ਰੈਟਿਕ ਪਾਰਟੀ ਆ, ਜਿਹੜੀ ਜ਼ਮੀਨ ਤੋਂ ਜੁੜ ਕੇ ਸਾਰਾ ਸੰਗਠਨ ਜਿਹੜਾ ਪ੍ਰੋਪਰ ਤਰੀਕੇ ਨਾਲ ਚੱਲਦਾ। ਔਰ ਮੈਂ ਤਾਂ ਬਹੁਤ ਹੀ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਜ਼ਿਲ੍ਹੇ ਦੇ ਲੋਕਾਂ ਵੱਲੋਂ ਔਰ ਸਾਰੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸੀਨੀਅਰ ਆਗੂ ਆ, ਉਹਨਾਂ ਸਾਰਿਆਂ ਵੱਲੋਂ ਦੇਸ਼ ਦੇ ਮਹਾਨਾਇਕ ਸ਼੍ਰੀ ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਸਾਹਿਬ ਦਾ ਔਰ ਦੇਸ਼ ਦੇ ਸੰਗਠਨ ਦੇ ਸਾਡੇ ਪ੍ਰਧਾਨ ਸਾਹਿਬ ਸ਼੍ਰੀ JP Nadda ਜੀ ਦਾ ਔਰ ਸਾਡੇ ਸੂਬੇ ਦੇ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਸਮੁੱਚੇ ਰੂਪ ਵਿੱਚ ਭਾਰਤੀ ਜਨਤਾ ਪਾਰਟੀ ਦਾ। ਔਰ ਇੱਥੇ ਸਾਡੀ ਇਸ ਪ੍ਰਕਿਰਿਆ ਨੂੰ ਚਲਾਉਣ ਵਾਸਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੰਤਰੀ ਔਰ ਪਾਰਟੀ ਦੇ ਬਹੁਤ ਹੀ ਵਰਿਸ਼ਟ ਨੇਤਾ ਸ਼੍ਰੀ ਤੀਕਸ਼ਨ ਸੂਦ ਜੀ ਔਰ ਭੈਣ ਜੀ ਅਮਨਜੋਤ ਕੌਰ ਰਾਮੂਵਾਲੀਆ ਜੀ, ਉਹਨਾਂ ਦੀ ਇੱਥੇ ਡਿਊਟੀ ਲੱਗੀ ਸੀ। ਸਾਡਾ ਸਾਰਾ ਪ੍ਰੋਸੈਸ ਜਿਹੜਾ ਵਧੀਆ ਤਰੀਕੇ ਨਾਲ ਇਹਨਾਂ ਨੇ ਫੋਲੋ ਕੀਤਾ ਔਰ ਇਹ ਸਾਰਿਆਂ ਦੀ ਸਲਾਹ ਦੇ ਨਾਲ ਔਰ ਸੰਗਠਨ ਦੇ ਉੱਪਰੋਂ ਸਾਡੀ ਲੀਡਰਸ਼ਿਪ ਦੇ ਆਸ਼ੀਰਵਾਦ ਦੇ ਨਾਲ ਮੈਨੂੰ ਦੁਬਾਰਾ ਇਹਨਾਂ ਨੇ ਮੌਕਾ ਦਿੱਤਾ। ਮੈਂ ਕੋਟਾਨ ਕੋਟ ਧੰਨਵਾਦ ਕਰਦਾ ਔਰ ਮੈਂ ਇਹ ਗੱਲ ਦੀ ਤਸੱਲੀ ਦਵਾਉਣਾ ਕਿ ਅਸੀਂ ਹਰ ਜ਼ਿਲ੍ਹੇ ਦੇ ਕੋਨੇ-ਕੋਨੇ, ਘਰ-ਘਰ ਦੇ ਵਿੱਚ ਜਾ ਕੇ ਪਾਰਟੀ ਨੂੰ ਮਜ਼ਬੂਤ ਕਰਾਂਗੇ ਔਰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਤਿੰਨੇ ਸੀਟਾਂ ਜਿਹੜੀਆਂ ਇਹ ਭਾਰਤੀ ਜਨਤਾ ਪਾਰਟੀ ਨੂੰ ਜਿਤਾਵਾਂਗੇ।